ਸਰ, ਈ ਚਲਾਨ ਸ਼ੁਰੂ ਹੋ ਚੁੱਕਿਆ ਹੈ, ਹੁਣ ਤੱਕ ਜੇ ਗੱਲ ਕੀਤੀ ਜਾਵੇ ਸਰ, ਕਿੰਨੇ ਹੋ ਚੁੱਕੇ ਆ ਈ ਚਲਾਨ?
ਉਹ ਆਪਾਂ ਡੇਟਾ ਜੋ ਹੈ, ਅ, ਪਹਿਲੇ ਤਿੰਨ ਦਿਨ ਤੱਕ ਦਾ ਡੇਟਾ ਜੋ ਮੈਂ ਲਿੱਤਾ ਸੀਗਾ, ਇਕਸਠ ਹੋਏ ਸੀਗੇ।
ਹਾਂਜੀ। ਲੱਗਦਾ ਹੈ ਜਦੋਂ ਤੋਂ ਪਤਾ ਲੱਗ ਗਿਆ ਈ ਚਲਾਨ ਹੈ, ਕੈਮਰੇ ਜਿਹੜੇ ਲੱਗ ਚੁੱਕੇ, ਉਸ ਤੋਂ ਬਾਅਦ ਕਾਫੀ ਜ਼ਿਆਦਾ ਲੁਧਿਆਣੇ ਵਾਸੀ ਅਲਰਟ ਹੋ ਚੁੱਕੇ ਆ।
ਇਹ ਥੋੜਾ ਬਹੁਤ ਕੁਝ ਜੋ ਸਾਨੂੰ ਹੁਣ ਤੱਕ ਫੀਡਬੈਕ ਮਿਲਿਆ ਕਿ ਕੰਪਲਾਈਂਸ ਰੇਟ ਇੰਪਰੂਵ ਹੋ ਰਿਹਾ ਹੈ, ਚੌਂਕਾਂ ਤੇ ਲੋਕਾਂ ਨੂੰ ਲੱਗ ਰਿਹਾ ਵੀ ਈ ਚਲਾਨ ਸ਼ੁਰੂ ਹੋ ਗਏ ਨੇ, ਥੋੜਾ Red Light Jumping ਚ ਵਿੱਚ ਘਾਟਾ ਘਾਟਾ ਹੋਇਆ।
ਹਾਂਜੀ। ਅੱਜ ਅਗਰ ਅਸੀਂ ਦੇਖਦੇ ਹਾਂ, ਇਸ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਜਿਹੜਾ ਅਸੀਂ ਨਹੀਂ ਦੇਖਿਆ ਕਿ ਪਾਰ ਕਰਦਾ ਹੋਇਆ, ਹੁਣ ਇੱਕ ਤਰ੍ਹਾਂ ਦਾ ਡੰਡਾ ਪਿਆ ਸਾਰਿਆਂ ਦੇ ਉੱਤੇ।
ਡੰਡਾ ਕਹਿ ਲਓ ਜੀ, ਅ, ਚਲਾਨ ਦਾ ਡਰ ਕਹਿ ਲਓ, ਬਟ ਮੈਨੂੰ ਲੱਗਦਾ ਵੀ ਇਹ ਸਿਰਫ ਇਹ ਵਜ੍ਹਾ ਨਹੀਂ ਹੋਣੀ ਚਾਹੀਦੀ ਕੰਪਲਾਈਂਸ ਦੀ।
ਹੂੰ।
ਟ੍ਰੈਫਿਕ ਰੂਲ ਫੋਲੋ ਕਰਨਾ ਇੱਕ ਬੇਸਿਕ ਲਾਈਫ ਸੇਵਿੰਗ ਰੂਲ ਹੈ।
ਜੀ।
ਆਪਣੀ ਜਾਨ ਸਭ ਨੂੰ ਪਿਆਰੀ ਹੁੰਦੀ ਹੈ, ਆਪਾਂ ਨੂੰ ਆਪਣੇ ਲਈ ਫੋਲੋ ਕਰਨਾ ਚਾਹੀਦਾ, ਨਾ ਕਿ ਕਿਸੇ ਚਲਾਨ ਪਿੱਛੇ ਜਾਂ ਕਿਸੇ ਦੇ ਡੰਡੇ ਨੂੰ ਦੇਖ ਕੇ।
ਹਾਂਜੀ।
ਈ ਚਲਾਨ ਜਿਹੜਾ ਕੀ ਹੈ, ਸਾਡਾ ਇੱਕ ਡੈਡੀਕੇਟਿਡ ਕੰਟਰੋਲ ਰੂਮ ਹੈ, ਉਸ ਵਿੱਚ ਟੀਮ ਸਾਡੀ ਮੋਨੀਟਰ ਕਰਦੀ ਹੈ।
ਜੀ।
ਜਦੋਂ ਵੀ ਕੋਈ ਵਾਇਲੇਸ਼ਨ ਕਰਦਾ ਹੈ ਜਾਂ ਕੈਮਰਾਸ ਤੇ ਸਾਡੀ ਨਿਗਾਹ ਹੈ ਸਕਰੀਨਸ ਤੇ, ਤਾਂ ਉਸ ਦਾ ਜੋ ਅਸੀਂ ਨੰਬਰ ਹੈ ਜਨਰੇਟ ਕਰਕੇ ਉਸਦੇ ਜੋ ਰਜਿਸਟਰਡ ਪਤਾ ਹੈ ਉਸ ਨੰਬਰ ਦਾ, ਉਸ ਤੇ ਬਾਏ ਡਾਕ ਅਸੀਂ ਚਲਾਨ ਭੇਜ ਦਿੰਦੇ ਹਾਂ ਜੀ।
ਸਰ, ਹੁਣ ਤੱਕਰ ਰੈੱਡ ਲਾਈਟ ਟੱਪਣ ਤੇ ਮਤਲਬ ਚਲਾਨ ਹੋ ਰਿਹਾ ਹੈ ਕਿ ਹੈਲਮਟ ਵਗੈਰਾ ਹਰ ਇੱਕ ਚੀਜ਼ ਤੇ ਹੋ ਰਿਹਾ?
ਦੇਖੋ ਜੀ, ਕੈਮਰਾ 'ਚ ਜੋ ਵਾਇਲੇਸ਼ਨ ਕੈਪਚਰ ਹੋ ਗਿਆ, ਅਸੀਂ ਕਿਸੇ ਦਾ ਵੀ ਚਲਾਨ ਕੱਟ ਸਕਦੇ ਹਾਂ।
ਜੀ।
ਕੋਈ ਬਿਨਾਂ ਹੈਲਮਟ ਤੋਂ ਕੈਮਰੇ 'ਚ ਜਾ ਰਿਹਾ ਤਾਂ ਅਸੀਂ ਉਸ ਦਾ ਵੀ ਚਲਾਨ ਕਰ ਸਕਦੇ ਹਾਂ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਲੁਧਿਆਣੇ ਦੇ ਵਿੱਚ ਈ ਚਲਾਨ ਸ਼ੁਰੂ ਹੋ ਚੁੱਕੇ ਨੇ ਔਰ ਇਸ ਨੂੰ ਲੈ ਕੇ ਜਿਹੜੇ ਲੁਧਿਆਣਾ ਵਾਸੀ ਵੀ ਨੇ, ਉਹ ਵੀ ਹੁਣ ਅਲਰਟ ਹੋ ਚੁੱਕੇ ਆ। ਟ੍ਰੈਫਿਕ ਰੂਲਸ ਹੁਣ ਉਹਨਾਂ ਦੇ ਵੱਲੋਂ ਵੀ ਫੋਲੋ ਕਰ ਦਿੱਤੇ ਗਏ ਆ, ਕਿਉਂਕਿ ਈ ਚਲਾਨ ਜਿਹੜਾ ਸ਼ੁਰੂ ਹੋ ਚੁੱਕਿਆ, ਇਸ ਨੂੰ ਲੈ ਕੇ ਹੁਣ ਕਾਫੀ ਜ਼ਿਆਦਾ ਲੋਕ ਅਲਰਟ ਨੇ। ਪਰ ਕਿਸ ਤਰ੍ਹਾਂ ਈ ਚਲਾਨ ਹੁਣ ਤਿੱਕਰ ਹੋਏ ਆ, ਕੀ ਪ੍ਰੋਸੈਸ ਆ, ਉਸ ਦੇ ਬਾਰੇ ਸਾਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਮੌਜੂਦ ਨੇ ਏਸੀਪੀ ਜਤਿਨ ਬੰਸਲ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਈ ਚਲਾਨ ਸ਼ੁਰੂ ਹੋ ਚੁੱਕਿਆ ਹੈ, ਹੁਣ ਤਿੱਕਰ ਜੇ ਗੱਲ ਕੀਤੀ ਜਾਵੇ ਸਰ, ਕਿੰਨੇ ਹੋ ਚੁੱਕੇ ਆ ਈ ਚਲਾਨ?
ਉਹ ਆਪਾਂ ਡੇਟਾ ਜੋ ਹੈ, ਪਹਿਲੇ ਤਿੰਨ ਦਿਨ ਤੱਕ ਦਾ ਡੇਟਾ ਜੋ ਮੈਂ ਲਿੱਤਾ ਸੀਗਾ, ਇਕਸਠ ਹੋਏ ਸੀਗੇ।
ਹਾਂਜੀ।
ਕਰੰਟ ਸਟੇਜ ਤੱਕ ਦਾ ਡੇਟਾ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ।
ਜੀ, ਅ, ਪਰ ਸਰ ਲੱਗਦਾ ਹੈ ਜਦੋਂ ਤੋਂ ਪਤਾ ਲੱਗ ਗਿਆ ਈ ਚਲਾਨ ਹੈ, ਕੈਮਰੇ ਜਿਹੜੇ ਲੱਗ ਚੁੱਕੇ, ਉਸ ਤੋਂ ਬਾਅਦ ਕਾਫੀ ਜ਼ਿਆਦਾ ਲੁਧਿਆਣੇ ਵਾਸੀ ਅਲਰਟ ਹੋ ਚੁੱਕੇ ਆ।
ਇਹ ਥੋੜਾ ਬਹੁਤ ਕੁਝ ਜੋ ਸਾਨੂੰ ਹੁਣ ਤੱਕ ਫੀਡਬੈਕ ਮਿਲਿਆ ਕਿ ਕੰਪਲਾਈਂਸ ਰੇਟ ਇੰਪਰੂਵ ਹੋ ਰਿਹਾ ਹੈ, ਚੌਂਕਾਂ ਤੇ ਲੋਕਾਂ ਨੂੰ ਲੱਗ ਰਿਹਾ ਵੀ ਈ ਚਲਾਨ ਸ਼ੁਰੂ ਹੋ ਗਏ ਨੇ, ਥੋੜਾ Red Light Jumping ਚ ਵਿੱਚ ਘਾਟਾ ਘਾਟਾ ਹੋਇਆ।
ਹਾਂਜੀ। ਜੀ।
ਬਾਕੀ ਅੱਗੇ ਅੱਗੇ ਦੇਖਦੇ ਹਾਂ ਜੀ, ਅਸੀਂ ਲਗਾਤਾਰ ਮੋਨੀਟਰ ਕਰ ਰਹੇ ਹਾਂ ਐਂਡ ਫੀਡਬੈਕ ਜਿਵੇਂ ਜਿਵੇਂ ਅੱਗੇ ਮਿਲੇਗੀ, ਅਸੀਂ ਤੁਹਾਨੂੰ ਦੱਸਾਂਗੇ।
ਪਰ ਇੱਕ ਵਾਰ ਹੁੰਦਾ ਨਾ ਕਿ ਜਿੰਨਾ ਚਿਰ ਸਿਰ ਤੇ ਡੰਡਾ ਨਹੀਂ ਰਹਿੰਦਾ, ਉਨਾ ਚਿਰ ਫਿਰ ਲੋਕ ਮੰਨਦੇ ਵੀ ਨਹੀਂ ਟ੍ਰੈਫਿਕ ਰੂਲ। ਅੱਜ ਅਗਰ ਅਸੀਂ ਦੇਖਦੇ ਹਾਂ, ਇਸ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਜਿਹੜਾ ਅਸੀਂ ਨਹੀਂ ਦੇਖਿਆ ਕਿ ਪਾਰ ਕਰਦਾ ਹੋਇਆ, ਹੁਣ ਇੱਕ ਤਰ੍ਹਾਂ ਦਾ ਡੰਡਾ ਪਿਆ ਸਾਰਿਆਂ ਦੇ ਉੱਤੇ।
ਡੰਡਾ ਕਹਿ ਲਓ ਜੀ, ਚਲਾਨ ਦਾ ਡਰ ਕਹਿ ਲਓ, ਬਟ ਮੈਨੂੰ ਲੱਗਦਾ ਵੀ ਇਹ ਸਿਰਫ ਇਹ ਵਜ੍ਹਾ ਨਹੀਂ ਹੋਣੀ ਚਾਹੀਦੀ ਕੰਪਲਾਈਂਸ ਦੀ।
ਹੂੰ
ਟ੍ਰੈਫਿਕ ਰੂਲ ਫੋਲੋ ਕਰਨਾ ਇੱਕ ਬੇਸਿਕ ਲਾਈਫ ਸੇਵਿੰਗ ਰੂਲ ਹੈ।
ਜੀ
ਆਪਣੀ ਜਾਨ ਸਭ ਨੂੰ ਪਿਆਰੀ ਹੁੰਦੀ ਹੈ, ਆਪਾਂ ਨੂੰ ਆਪਣੇ ਲਈ ਫੋਲੋ ਕਰਨਾ ਚਾਹੀਦਾ, ਨਾ ਕਿ ਕਿਸੇ ਚਲਾਨ ਪਿੱਛੇ ਜਾਂ ਕਿਸੇ ਦੇ ਡੰਡੇ ਨੂੰ ਦੇਖ ਕੇ ਹੋਏ।
ਹਾਂਜੀ ਜੀ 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 ਅਤੇ ਸਰ, ਗੱਲ ਕੀਤੀ ਜਾਵੇ ਈ ਚਲਾਨ ਦਾ ਪ੍ਰੋਸੈਸ ਕੀ ਆ, ਕਿ ਹੁਣ ਤੱਕ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਫਸਟ ਥ੍ਰੀ ਡੇਜ਼ ਦਾ ਤੁਹਾਡੇ ਕੋਲ ਡਾਟਾ ਹੈਗਾ, ਕਿਵੇਂ ਪਹੁੰਚ ਰਹੇ ਲੋਕਾਂ?
ਬਿਲਕੁਲ ਜੀ। ਈ ਚਲਾਨ ਜਿਹੜਾ ਕੀ ਹੈ, ਸਾਡਾ ਇੱਕ ਡੈਡੀਕੇਟਿਡ ਕੰਟਰੋਲ ਰੂਮ ਹੈ, ਉਸ ਵਿੱਚ ਟੀਮ ਸਾਡੀ ਮੋਨੀਟਰ ਕਰਦੀ ਹੈ।
ਜੀ
ਜਦੋਂ ਵੀ ਕੋਈ ਵਾਇਲੇਸ਼ਨ ਕਰਦਾ ਹੈ ਜਾਂ ਕੈਮਰਾਸ 'ਤੇ ਸਾਡੀ ਨਿਗਾਹ ਹੈ ਸਕਰੀਨਸ 'ਤੇ, ਤਾਂ ਉਸ ਦਾ ਜੋ ਅਸੀਂ ਨੰਬਰ ਹੈ ਜਨਰੇਟ ਕਰਕੇ ਉਸਦੇ ਜੋ ਰਜਿਸਟਰਡ ਪਤਾ ਹੈ ਉਸ ਨੰਬਰ ਦਾ, ਉਸ 'ਤੇ ਬਾਏ ਡਾਕ ਅਸੀਂ ਚਲਾਨ ਭੇਜ ਦਿੰਦੇ ਹਾਂ ਜੀ।
ਜੀ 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 ਅਤੇ ਸਰ, ਹੁਣ ਤੱਕਰ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਕਿਹਾ ਜਿਹੜਾ ਡਾਟਾ ਉਹ ਤੁਸੀਂ ਦੇ ਦੋਗੇ, ਕਿਤੇ ਨਾ ਕਿਤੇ ਲੱਗਦਾ ਕਿ ਲੋਕ ਜਿਹੜੇ ਕਿ ਜਿਹੜਾ ਡਾਟਾ ਬਹੁਤ ਘਟੂਗਾ ਅੱਗੇ ਜਾ ਕੇ, ਤੁਹਾਨੂੰ ਕੀ ਲੱਗਦਾ?
ਜੀ, ਡੈਫੀਨੇਟਲੀ ਜੀ, ਇਸੇ ਪਰਪਸ 'ਤੇ ਇਨੀਸ਼ੀਏਟਿਵ ਸ਼ੁਰੂ ਕੀਤਾ ਗਿਆ। ਸਾਨੂੰ ਪੂਰੀ ਉਮੀਦ ਹੈ ਵੀ ਅੱਗੇ ਅੱਗੇ ਜਾ ਕੇ ਕੰਪਲਾਇੰਸ ਰੇਟ ਇੰਪਰੂਵ ਹੋ ਗਿਆ, ਇੰਪਰੂਵ ਹੋਣਾ ਚਾਹੀਦਾ, ਐਂਡ ਲੋਕਾਂ 'ਚ ਇੱਕ ਜਿਵੇਂ ਡਰ ਕਹਿ ਲਓ ਜਾਂ ਅਵੇਅਰਨੈਸ ਕਹਿ ਲਓ, ਤਾਂ ਲੋਕਾਂ 'ਚ ਕੰਪਲਾਇੰਸ ਵਧੇਗੀ ਅੱਗੇ ਜਾਂਦੇ ਹੋਏ।
ਜੀ। ਹੂੰ ਜੀ। ਸਰ, ਹੁਣ ਤੱਕਰ ਰੈੱਡ ਲਾਈਟ ਟੱਪਣ ਤੇ ਮਤਲਬ ਚਲਾਨ ਹੋ ਰਿਹਾ ਹੈ ਕਿ ਹੈਲਮਟ ਵਗੈਰਾ ਹਰ ਇੱਕ ਚੀਜ਼ ਤੇ ਹੋ ਰਿਹਾ?
ਦੇਖੋ ਜੀ, ਕੈਮਰਾ 'ਚ ਜੋ ਵਾਇਲੇਸ਼ਨ ਕੈਪਚਰ ਹੋ ਗਿਆ, ਅਸੀਂ ਕਿਸੇ ਦਾ ਵੀ ਚਲਾਨ ਕੱਟ ਸਕਦੇ ਹਾਂ।
ਜੀ
ਕੋਈ ਬਿਨਾਂ ਹੈਲਮਟ ਤੋਂ ਕੈਮਰੇ 'ਚ ਜਾ ਰਿਹਾ ਤਾਂ ਅਸੀਂ ਉਸ ਦਾ ਵੀ ਚਲਾਨ ਕਰ ਸਕਦੇ ਹਾਂ। ਫਿਲਹਾਲ ਜੋ ਪਹਿਲੇ ਕੁਝ ਦਿਨਾਂ 'ਚ ਜ਼ਿਆਦਾਤਰ ਚਲਾਨ ਰੈੱਡ ਲਾਈਟ ਵਾਇਲੇਸ਼ਨ ਦੇ ਹੋਏ ਹੈ, ਬਟ ਅਗੇਨ ਕੈਮਰਾਜ਼ ਹਮੇਸ਼ਾ ਵਰਕਿੰਗ ਨੇ, ਜੋ ਵੀ ਕੋਈ ਆਫੈਂਸ ਕੈਪਚਰ ਹੁੰਦਾ ਅਸੀਂ ਉਹਦਾ ਚਲਾਨ ਕੱਟ ਸਕਦੇ ਹਾਂ ਜੀ।
ਜੀ ਜੀ। ਤੇ ਸਰ, ਲਾ ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਤੁਸੀਂ ਇਸ ਚੀਜ਼ ਨੂੰ ਲੈ?
ਮੇਰੀ ਇਹੀ ਅਪੀਲ ਹੈ ਜੀ, ਤੁਸੀਂ ਟ੍ਰੈਫਿਕ ਰੂਲਸ ਫੋਲੋ ਕਰੋ, ਸਿਰਫ ਚੌਂਕਾਂ 'ਤੇ ਨਾ ਕਰੋ ਕਿਉਂਕਿ ਈ ਚਲਾਨ ਹੈ, ਹਰ ਜਗ੍ਹਾ ਕਰੋ, ਕਿਉਂਕਿ ਟ੍ਰੈਫਿਕ ਪੁਲਿਸ ਵੀ ਆਪਦਾ ਕੰਮ ਕਰ ਰਹੀ ਹੈ। It's not like ਕਿ ਅਸੀਂ ਚਲਾਨਾ ਚਲਾਨ ਔਨਲਾਈਨ ਮਾਧਿਅਮ ਰਾਹੀਂ ਕਰਤੇ ਆ ਤਾਂ ਸਾਡੀ ਟ੍ਰੈਫਿਕ ਪੁਲਿਸ ਵੀ ਖੜ੍ਹੀ ਹੈ, ਤਾਂ ਦੋਵੇਂ ਮੋਡਸ ਰਾਹੀਂ ਅਸੀਂ ਚਲਾਨ ਕਰਾਂਗੇ।
ਹੂੰ ਜੀ
ਤਾਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੀ ਕਿ ਆਪਣੀ ਕੰਪਲਾਇੰਸ ਕਰੋ, ਖਾਸ ਕਰ ਜਿਹੜੇ ਲਾਈਫ ਸੇਵਿੰਗ ਰੂਲ ਹੈ, ਜਿਵੇਂ ਕਿ ਹੈਲਮਟ ਪਾਉਣਾ, ਸੀਟ ਬੈਲਟ ਲਗਾਉਣਾ, ਰਿਫਲੈਕਟਰ ਟੇਪਾਂ ਲਾਉਣਾ ਗੱਡੀਆਂ ਪਿੱਛੇ, ਖਾਸ ਕਰ ਧੁੰਦਾਂ ਦਾ ਸੀਜ਼ਨ ਹੈ, ਤਾਂ ਇਹਨਾਂ ਟਾਈਪ ਦੇ ਰੂਲਸ ਨੂੰ ਡੈਫੀਨੇਟਲੀ ਜ਼ਰੂਰ ਪ੍ਰਾਇਓਰਟੀ 'ਤੇ ਫੋਲੋ ਕਰੋ।
ਹਾਂਜੀ ਜੀ। ਸਰ, ਲੁਧਿਆਣਾ ਜ਼ਿਆਦਾਤਰ ਦੇਖਿਆ ਜਾਵੇ ਕਾਫੀ ਜ਼ਿਆਦਾ ਏਰੀਆਜ਼ ਕਵਰ ਨੇ ਨਾ ਈ ਚਲਾਨ ਕੀ ਹੋ ਰਿਹਾ ਹਾਲੇ ਹੌਲੀ?
ਅਸੀਂ ਜੀ ਕੁਛ ਏਰੀਆਜ਼ ਕਵਰਡ ਨੇ, ਕੁਛ ਏਰੀਆਜ਼ 'ਚ ਵਧਾ ਰਹੇ ਹਾਂ।
ਓਕੇ
ਅੱਗੇ ਅੱਗੇ ਸਾਡਾ ਇਨੀਸ਼ੀਏਟਿਵ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਲੁਧਿਆਣਾ ਨੂੰ ਟੈਕਨੋਲੋਜੀ ਦੇ ਮਾਧਿਅਮ ਰਾਹੀਂ ਕਵਰ ਕਰੀਏ।
ਜੀ। ਪਹਿਲਾਂ ਇਹ ਕਿਹਾ ਜਾਂਦਾ ਸੀ ਨਾ ਕਿ ਚੰਡੀਗੜ੍ਹ ਅਗਰ ਐਂਟਰ ਹੋ ਗਏ, ਸਾਰੀ ਇੱਕ ਚੀਜ਼ ਦੇਖ ਲਓ, ਅਸੀਂ ਕੋਈ ਟ੍ਰੈਫਿਕ ਵਾਇਓਲੇਸ਼ਨ ਤਾਂ ਨਹੀਂ ਕਰਦੇ। ਹੁਣ ਕਿਤੇ ਨਾ ਕਿਤੇ ਹੁਣ ਲੁਧਿਆਣੇ ਦੇ ਵਿੱਚ ਵੀ ਵੇਖਣ ਨੂੰ ਮਿਲੇਗਾ।
ਬਿਲਕੁਲ ਜੀ, ਲੁਧਿਆਣਾ ਵਿੱਚ ਸਾਨੂੰ ਉਮੀਦ ਹੈ ਕਿ ਇੱਕ ਕੰਪਲਾਇੰਸ ਵਧੇਗੀ ਐਂਡ ਇਹ ਜੋ ਚੰਡੀਗੜ੍ਹ ਜਾ ਕੇ ਆਪਣੇ ਇੱਕ ਮਨ 'ਚ, ਜਿਵੇਂ ਤੁਸੀਂ ਆਪ ਹੀ ਕਿਹਾ ਵੀ ਚੰਡੀਗੜ੍ਹ ਜਾ ਕੇ ਆਪਣੇ ਮਨ 'ਚ ਹੁੰਦਾ ਕਿ ਆਪਾਂ ਕੰਪਲਾਇੰਸ ਕਰੀਏ, ਹੋਪਫੁਲੀ ਉਹ ਲੁਧਿਆਣਾ ਲਈ ਵੀ ਇੱਕ ਉੱਦਾਂ ਦਾ ਲੋਕਾਂ 'ਚ ਭਾਵਨਾ ਪੈਦਾ ਹੋਵੇਗੀ।
ਹੂੰ ਜੀ।
Thank you.
ਤੇ ਅਸੀਂ ਗੱਲਬਾਤ ਕੀਤੀ ਹੈ ਸਰ ਦੇ ਨਾਲ, ਕਿਉਂਕਿ ਹੁਣ ਲੁਧਿਆਣੇ ਵਾਸੀ ਵੀ ਤੁਸੀਂ ਸਾਰੇ ਵੀ ਅਲਰਟ ਹੋ ਜਾਓ। ਜਿਸ ਤਰ੍ਹਾਂ ਸਰ ਨੇ ਕਿਹਾ ਕਿ ਈ ਚਲਾਨ ਦੇ ਵਿੱਚ ਚਲਾਨ ਜਿਹੜੇ ਕਿ ਕੱਟੇ ਜਾ ਰਹੇ ਆ ਔਰ ਭੇਜੇ ਵੀ ਜਾ ਰਹੇ ਆ ਘਰੇ, ਤਾਂ ਉਸ ਨੂੰ ਲੈ ਕੇ ਸਾਰਿਆਂ ਨੂੰ ਅਟੈਂਟਿਵ ਹੋਣਾ ਜ਼ਰੂਰੀ ਹੈ। ਔਰ ਸਿਰਫ ਚਲਾਨ ਲਈ ਨਹੀਂ, ਜਿਸ ਤਰ੍ਹਾਂ ਸਰ ਨੇ ਕਿਹਾ, ਇਹ ਖੁਦ ਦੀ ਰਿਸਪੌਂਸਿਬਿਲਟੀ ਹੈ, ਖੁਦ ਦੀ ਸੇਫਟੀ ਲਈ ਹੀ ਹੈ ਜੋ ਤੁਸੀਂ ਟ੍ਰੈਫਿਕ ਰੂਲਸ ਫੋਲੋ ਕਰੋ। ਅਜਿਹੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਹਰਸ਼ ਕੌਰ।